ਸੂਰਾ ਸੋ ਪਹਿਚਾਨੀਐ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬਹੂ ਨਾ ਛਾਡੇ ਖੇਤ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ। ਆਨੰਦਪੁਰ ਤੋਂ ਦਿੱਲੀ ਤੱਕ ਦਾ ਸਫ਼ਰ, ਸ਼ਹੀਦੀ ਭਾਈ ਸਤੀ ਦਾਸ ਜੀ। ਇਤਿਹਾਸ ਸਰਵਣ ਕਰਨ ਤੋਂ ਪਹਿਲਾਂ ਗੁਰੂ ਜੀ ਦੀ ਬਖਸ਼ੀ ਹੋਈ ਫਤਿਹ ਸਾਂਝੀ ਕਰੀਏ ਜੀ। ਬੁਲਾਓ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਇਤਿਹਾਸ ਦਾ ਸ਼ਹੀਦਾਂ ਦੀਆਂ ਕਤਾਰਾਂ ਇੰਨੀਆਂ ਲੰਮੀਆਂ ਨੇ ਕਿ ਬਹੁਤ ਸਾਰੀਆਂ ਤਾਂ ਅੱਖੋਂ ਓਹਲੇ ਹੀ ਰਹਿ ਗਈਆਂ। ਆਪਾ ਵਾਰਨ ਵਾਲੇ ਇਹਨਾਂ ਛੁਪੇ ਹੋਏ ਗੁਰੂ ਪਿਆਰਿਆਂ ਚੋਂ ਇੱਕ ਨੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਰਮ ਸੇਵਕ ਭਾਈ ਸਤੀ ਦਾਸ ਜੀ। ਭਾਈ ਜੀ ਇੰਨੇ ਗੁਪਤ ਸ਼ਹੀਦ ਨੇ ਕਿ ਭਾਈ ਕਾਹਨ ਸਿੰਘ ਨਾਭਾ ਦੀ ਅੱਖੋਂ ਵੀ ਓਹਲੇ ਰਹਿ ਗਏ। ਇਸੇ ਲਈ ਮਹਾਨ ਕੋਸ਼ 'ਚ ਵੀ ਸ਼ਹੀਦੀ ਦਾ ਜ਼ਿਕਰ ਨਹੀਂ। ਭਾਈ ਸਤੀ ਦਾਸ ਜੀ ਬਾਬਾ ਕਬੂਲ ਦਾਸ ਜੀ ਦੇ ਪੁੱਤਰ ਸਨ। ਇਹ ਤਿੰਨ ਭਰਾ ਸੀ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਜਤੀ ਦਾਸ ਜੀ ਸਨ। ਇਹਨਾਂ ਦਾ ਪੜਦਾਦਾ ਬਾਬਾ ਪ੍ਰਾਗਾ ਜੀ ਛੇਵੇਂ ਪਾਤਸ਼ਾਹ ਦੇ ਸਿੱਖ ਸੂਰਮੇ ਸਨ, ਜਿਨ੍ਹਾਂ ਅੰਮ੍ਰਿਤਸਰ ਜੰਗ 'ਚ ਵੀ ਸੇਵਾ ਨਿਭਾਈ। ਇਹ ਛਿੱਬਰ ਪਰਿਵਾਰ ਚੋਂ ਸਨ, ਜੋ ਕਿ ਪਿੰਡ ਘਰਿਆਲਾ, ਜ਼ਿਲ੍ਹਾ ਜਿਹਲਮ, ਪਾਕਿਸਤਾਨ ਰਹਿੰਦਾ ਸੀ। ਇਹਨਾਂ ਦਾ ਬਜ਼ੁਰਗ ਬਾਬਾ ਗੌਤਮ ਸਭ ਤੋਂ ਪਹਿਲਾਂ ਗੁਰੂ ਘਰ ਨਾਲ ਜੁੜਿਆ ਸੀ। ਭਾਈ ਮਤੀ ਦਾਸ ਤੇ ਸਤੀ ਦਾਸ ਜੀ ਦੋਵੇਂ ਗੁਰੂ ਕੇ ਦੀਵਾਨ ਸਨ। ਭਾਈ ਮਤੀ ਦਾਸ ਦਰਬਾਰੀ ਦੀਵਾਨ, ਭਾਈ ਸਤੀ ਦਾਸ ਘਰਬਾਰੀ ਦੀਵਾਨ ਸੀ। ਭਾਈ ਸਤੀ ਦਾਸ ਬੜੇ ਪੜ੍ਹੇ ਲਿਖੇ ਤੇ ਵਿਦਵਾਨ ਸੀ। ਫਾਰਸੀ ਦੇ ਇੰਨੇ ਮਾਹਿਰ ਸਨ ਕਿ ਜੋ ਬਾਣੀ ਗੁਰੂ ਤੇਗ ਬਹਾਦਰ ਮਹਾਰਾਜ ਉਚਾਰਦੇ, ਸਤੀ ਦਾਸ ਜੀ ਉਸੇ ਵੇਲੇ ਫਾਰਸੀ 'ਚ ਲਿਖ ਲੈਂਦੇ। ਬਾਣੀ ਜੋ ਸਾਹਿਬ ਕਰਨ ਉਚਾਰ, ਸੋ ਸਤੀ ਦਾਸ ਨਿਤ ਫਾਰਸੀ ਅੱਖਰਾਂ ਵਿੱਚ ਉਤਾਰ। ਬੰਸਾਵਲੀ ਨਾਮਾ ਚਿੱਠੀ ਪੱਤਰ ਵੀ ਜ਼ਿਆਦਾਤਰ ਖਾਸ ਕਰਕੇ ਜੋ ਫਾਰਸੀ 'ਚ ਲਿਖਣੀ ਹੋਵੇ, ਭਾਈ ਸਤੀ ਦਾਸ ਜੀ ਲਿਖਦੇ, ਇਸ ਤਰ੍ਹਾਂ ਉਹ ਖੁਸ਼ ਨਵੀਸ਼ ਦੀ ਸੇਵਾ ਵੀ ਕਰਦੇ। ਨੌਵੇਂ ਪਾਤਸ਼ਾਹ ਜੀ ਨੂੰ ਜਦੋਂ ਗੁਰਤਾ ਗੱਦੀ ਮਿਲੀ, ਉਦੋਂ ਤੋਂ ਲੈ ਕੇ ਸ਼ਹਾਦਤ ਤੱਕ ਉਹ ਸਤਿਗੁਰਾਂ ਦੇ ਨਾਲ ਰਹੇ। ਭਾਈ ਕੇਸਰ ਸਿੰਘ ਛਿੱਬਰ ਕਹਿੰਦੇ ਨੇ, ਦਿੱਲੀ ਜੇਲ੍ਹ 'ਚ ਰਹਿੰਦਿਆਂ ਨੌਵੇਂ ਪਾਤਸ਼ਾਹ ਜੋ ਬਚਨ, ਜੋ ਬਾਣੀ ਉਚਾਰਦੇ, ਸਤੀ ਦਾਸ ਜੀ ਨੇ ਲਿਖ ਲੈਂਦੇ, ਪਰ ਉਹ ਸਭ ਲਿਖਤ ਸਰਕਾਰੀ ਅਹਿਲਕਾਰਾਂ ਨੇ ਖੋਹ ਲਈ। ਜਦੋਂ ਭਾਈ ਮਤੀ ਦਾਸ ਤੇ ਦਿਆਲਾ ਜੀ ਨੂੰ ਸ਼ਹੀਦ ਕਰ ਦਿੱਤਾ ਤਾਂ ਭਾਈ ਸਤੀ ਦਾਸ ਜੀ ਨੂੰ ਚਾਂਦਨੀ ਚੌਂਕ ਵਿੱਚ ਲਿਆਂਦਾ, ਇਸਲਾਮ ਕਬੂਲ ਕਰਨ ਲਈ ਕਿਹਾ। ਭਾਈ ਸਤੀ ਦਾਸ ਜੀ ਸਿੱਖੀ 'ਚ ਦ੍ਰਿੜ ਰਹੇ, ਗੁਰੂ ਚਰਨਾਂ ਤੋਂ ਕੁਰਬਾਨ ਹੋਣਾ ਪ੍ਰਵਾਨ ਕੀਤਾ। ਜ਼ਾਲਮਾਂ ਨੇ ਦੇਖਿਆ, ਦੋ ਤਰ੍ਹਾਂ ਦੀ ਸਜ਼ਾ ਪਹਿਲਾਂ ਦਿੱਤੀ ਜਾ ਚੁੱਕੀ ਹੈ, ਹੁਣ ਇਸ ਨੂੰ ਕਿਸੇ ਹੋਰ ਤਰ੍ਹਾਂ ਨਾਲ ਸ਼ਹੀਦ ਕੀਤਾ ਜਾਵੇ। ਉਹ ਤਾਂ ਸ਼ਹੀਦ ਨਹੀਂ ਬੋਲਦੇ, ਉਹ ਤਾਂ ਬੋਲਦੇ ਸੀ ਕਤਲ ਕੀਤਾ ਜਾਵੇ, ਜੋ ਪਹਿਲਾਂ ਨਾਲੋਂ ਵੀ ਵੱਧ ਦੁਖਦਾਈ ਹੋਵੇ। ਇਸ ਲਈ ਸਜ਼ਾ ਚੁਣੀ ਜਿਉਂਦਿਆਂ ਨੂੰ ਅੱਗ 'ਚ ਸਾੜਨ ਦੀ। ਕਾਜੀ ਦੇ ਹੁਕਮ ਨਾਲ ਰੂੰ ਮੰਗਵਾਇਆ ਤੇ ਭਾਈ ਸਾਹਿਬ ਦੇ ਆਲੇ ਦੁਆਲੇ ਸਾਰੇ ਰੂੰ ਲਪੇਟ ਕੇ ਰੱਸੀਆਂ ਨਾਲ ਬੰਨ੍ਹ ਦਿੱਤਾ। ਉੱਪਰ ਤੇਲ ਪਾ ਕੇ ਅੱਗ ਲਾਈ। ਭਾਈ ਸਤੀ ਦਾਸ ਜੀ ਨੇ ਸੀ ਤੱਕ ਨਹੀਂ ਉਚਾਰੀ, ਸਗੋਂ ਮੁਖ ਤੋਂ ਸਤਿਗੁਰੂ ਜੀ ਦੇ ਪਿੰਜਰੇ ਵੱਲ ਕਰਕੇ ਗੁਰਬਾਣੀ ਪੜ੍ਹਦੇ ਰਹੇ ਤੇ ਰੂੰ 'ਚ ਲਪੇਟਿਆ ਸਰੀਰ ਹੌਲੀ-ਹੌਲੀ ਅੱਗ 'ਚ ਸੜ ਕੇ ਖਾਕ ਹੋ ਗਿਆ। ਭਾਈ ਜੀ ਸ਼ਹੀਦੀ ਪਾ ਗਏ। ਇਸ ਤਰ੍ਹਾਂ ਭਾਈ ਮਤੀ ਦਾਸ, ਭਾਈ ਦਿਆਲਾ ਜੀ, ਭਾਈ ਸਤੀ ਦਾਸ ਤਿੰਨੇ ਗੁਰੂ ਕੇ ਲਾਲਾਂ ਨੂੰ ਔਰੰਗਜ਼ੇਬ ਦੇ ਹੁਕਮ ਨਾਲ ਜ਼ਾਲਮਾਂ ਨੇ ਵਾਰੀ-ਵਾਰੀ ਚਾਂਦਨੀ ਚੌਕ 'ਚ ਸੱਚੇ ਪਾਤਸ਼ਾਹ ਜੀ ਦੇ ਸਨਮੁਖ ਵੱਖ-ਵੱਖ ਤਸੀਹੇ ਦੇ ਕੇ ਸ਼ਹੀਦ ਕਰ ਦਿੱਤੇ।